ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਮਾਰਕ ਕਾਰਨੀ ਦੇ ਵੱਲੋਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮੁਲਾਕਾਤਾਂ ਦਾ ਦੌਰ ਜਾਰੀ ਹੈ। ਜਿੱਥੇ ਪੀਐਮ ਕਾਰਨੀ ਬੀਤੇ ਦਿਨੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਤਾਂ ਉੱਥੇ ਹੀ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੱਡਾ ਐਲਾਨ ਕਰਦੇ ਹੋਏ ਅਗਲੇ ਮਹੀਨੇ ਸਸਕੈਚੁਅਨ ਦੇ ਵਿੱਚ ਦੇਸ਼ ਦੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨ ਦੀ ਵੀ ਗੱਲ ਆਖੀ ਹੈ, ਜਿਸ ਉੱਤੇ ਟਿੱਪਣੀ ਕਰਦੇ ਹੋਏ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਵੱਡਾ ਬਿਆਨ ਦਿੱਤਾ ਹੈ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਸਸਕੈਚੁਅਨ ਦੇ ਵਿੱਚ ਦੇਸ਼ ਦੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਨੇ। ਇਹ ਮੁਲਾਕਾਤ ਅਜਿਹੇ ਸਮੇਂ ਦੇ ਵਿੱਚ ਹੋਣ ਜਾ ਰਹੀ ਹੈ ਜਦੋਂ ਕੁਝ ਪੱਛਮੀ ਲੀਡਰਾਂ ਦੀ ਫੈਡਰਲ ਸਰਕਾਰ ਦੇ ਨਾਲ ਨਿਰਾਸ਼ਾ ਵੱਧ ਗਈ ਹੈ। ਬੀਤੇ ਦਿਨੀ ਕਾਰਨੀ ਅਤੇ ਸੂਬਾਈ ਹਮਰੁਤਬਾ ਦੇ ਨਾਲ ਵਰਚੁਅਲ ਤੌਰ ਉੱਤੇ ਗੱਲ ਕਰਨ ਤੋਂ ਬਾਅਦ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪ੍ਰੀਮੀਅਰਸ ਅਗਲੇ ਮਹੀਨੇ ਸਸਕੈਚੁਅਨ ਦੇ ਵਿਅਕਤੀਗਤ ਮੀਟਿੰਗ ਲਈ ਸਹਿਮਤ ਹੋਏ ਨੇ, ਜਿਸ ਦੀ ਪੁਸ਼ਟੀ ਪ੍ਰਧਾਨ ਮੰਤਰੀ ਦੇ ਦਫ਼ਤਰ ਵੱਲੋਂ ਕੀਤੀ ਗਈ ਹੈ ਕਿ ਇਹ ਮੀਟਿੰਗ ਦੋ ਜੂਨ ਨੂੰ ਸਸਕਾਚੁਅਨ ਦੇ ਵਿੱਚ ਹੋਵੇਗੀ। ਪ੍ਰੀਮੀਅਰ ਫੋਰਡ ਨੇ ਇਸ ਮੁਲਾਕਾਤ ਨੂੰ ਪੱਛਮੀ ਸੂਬਿਆਂ ਦੇ ਨਾਲ ਸ਼ਿਕਵੇ ਦੂਰ ਕਰਨ ਅਤੇ ਮੁਲਕ ਨੂੰ ਇਕਜੁੱਟ ਕਰਨ ਵੱਲ ਇੱਕ ਕਦਮ ਦੱਸਿਆ। ਇਸ ਨਾਲ ਹੀ ਫੋਰਡ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਤੁਹਾਡੀ ਸਰਕਾਰ ਸਸਕੈਚੁਅਨ ਅਤੇ ਅਲਬਰਟਾ ਨੂੰ ਕੁਝ ਪਿਆਰ ਦਿਖਾਉਣਾ ਸ਼ੁਰੂ ਕਰੇ, ਕਿਉਂਕਿ ਜਿਵੇਂ ਮੈਂ ਕਿਹਾ ਸੀ, ਪਿਛਲੇ ਪ੍ਰਧਾਨ ਮੰਤਰੀ ਨੇ ਕੋਈ ਪਿਆਰ ਨਹੀਂ ਵਿਖਾਇਆ। ਫੋਰਡ ਨੇ ਕਿਹਾ ਕਿ ਜੇਕਰ ਮੈਂ ਬਹੁਤ ਸਪਸ਼ਟ ਤੌਰ ਤੇ ਕਹਾਂ ਤਾਂ ਉਹਨਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਗਿਆ ਅਤੇ ਮੈਨੂੰ ਲੱਗਦਾ ਹੈ ਕਿ ਨਵੇਂ ਪ੍ਰਧਾਨ ਮੰਤਰੀ ਇਸ ਨੂੰ ਸਮਝਦੇ ਨੇ ਅਤੇ ਉਹ ਉੱਥੇ ਇੱਕ ਵਧੀਆ ਗੱਲਬਾਤ ਕਰਨਗੇ।
So we, we just had a, a great conversation uh, with the Prime Minister and all the, the premiers. Uh, we all congratulated him on, on his victory, but also congratulated him on how well he did yesterday and, and the restraint he showed. I, I don't think I'd have the restraint that he had yesterday, to be very frank, but uh, in saying that, I, I think it's a, a, a good start on a, on a new relationship. I saw President Trump said really kind things when he just uh, tweeted out, so that that's good. It's good for the country. It's good for the U S. Uh, had an oppor-, uh, opportunity to speak to the U S ambassador this morning and get his take on things. I, I think everyone's feeling relatively uh, good on the, on the meeting yesterday.
ਦੱਸ ਦਈਏ, ਪਿਛਲੇ ਹਫ਼ਤੇ ਕਾਰਨੀ ਦੀ ਜਿੱਤ ਅੱਗੇ ਲਗਾਤਾਰ ਚੌਥੀ ਲਿਬਰਲ ਸਰਕਾਰ ਆਉਣ ਮਗਰੋਂ ਐਲਬਰਟਾ ਅਤੇ ਸਸਕੈਚੁਅਨ ਦੇ ਪ੍ਰੀਮੀਅਰਾਂ ਨੇ ਪੱਛਮੀ ਸੂਬਿਆਂ ਦੇ ਨਾਲ ਫੈਡਰਲ ਸਰਕਾਰ ਦੇ ਰਵੱਈਏ ਨੂੰ ਦਰੁਸਤ ਕੀਤੇ ਜਾਣ ਦੀ ਮੰਗ ਕੀਤੀ ਹੈ। ਚੋਣਾਂ ਤੋਂ ਅਗਲੇ ਦਿਨ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਇੱਕ ਨਿਊਜ਼ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਫੈਡਰਲ ਸਰਕਾਰ ਨੂੰ ਸਸਕੈਚੁਅਨ ਦੇ ਨਾਲ ਕਾਨੂੰਨ ਅਤੇ ਨੀਤੀਆਂ ਉੱਤੇ ਸਲਾਹ ਮਸ਼ਵਰਾ ਕਰਨ ਦੀ ਵੀ ਲੋੜ ਹੈ। ਇੰਨਾ ਹੀ ਨਹੀਂ, ਅਲਬਰਟਾ ਦੇ ਵਿੱਚ ਤਾਂ ਵੱਖ ਹੋਣ ਦੀਆਂ ਚਰਚਾਵਾਂ ਵੀ ਚੱਲ ਪਈਆਂ ਨੇ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਉਹ ਨਿੱਜੀ ਤੌਰ ਤੇ ਆਪਣੇ ਸੂਬੇ ਦੇ ਕੈਨੇਡੀਅਨ ਫੈਡਰੇਸ਼ਨ ਤੋਂ ਵੱਖ ਹੋਣ ਦਾ ਸਮਰਥਨ ਨਹੀਂ ਕਰਦੀ, ਪਰ ਉਹਨਾਂ ਨੇ ਵੱਖ ਹੋਣ ਬਾਬਤ ਰਾਏ ਸ਼ੁਮਾਰੀ ਦੇ ਲਈ ਲੋੜੀਂਦੇ ਦਸਤਖਤਾਂ ਦੀ ਗਿਣਤੀ ਘਟਾਉਣ ਦਾ ਪ੍ਰਸਤਾਵ ਰੱਖਿਆ ਹੈ।
ਜ਼ਿਕਰਯੋਗ ਹੈ ਕਿ ਕਾਰਨੀ ਦੇ ਨਾਲ ਪ੍ਰੀਮੀਅਰਸ ਦੀ ਇਹ ਗੱਲਬਾਤ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਉਹਨਾਂ ਦੀ ਹਾਈ ਪ੍ਰੋਫਾਈਲ ਮੁਲਾਕਾਤ ਤੋਂ ਇੱਕ ਦਿਨ ਬਾਅਦ ਆਈ ਹੈ ਅਤੇ ਫੋਰਡ ਨੇ ਕਿਹਾ ਕਿ ਪ੍ਰੀਮੀਅਰਸ ਨੇ ਕਾਰਨੀ ਨੂੰ ਸੰਜਮ ਦਿਖਾਉਣ ਤੇ ਵਧਾਈ ਦਿੱਤੀ ਹੈ ਤੇ ਫੋਰਡ ਨੇ ਕਿਹਾ ਕਿ ਜੇਕਰ ਸਪਸ਼ਟ ਕਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਮੈਂ ਉਹ ਸੰਜਮ ਰੱਖ ਪਾਉਂਦਾ ਜੋ ਕੱਲ੍ਹ ਉਹਨਾਂ ਨੇ ਰੱਖਿਆ ਹੋਇਆ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।